ਓ ਸ਼ੀਲੂ, ਓਏ ਫੜ ਕੇ ਦੇਖ ਇਹਨੂੰ, ਲੋਟ ਆਉਂਦਾ ਕਿ ਨਹੀਂ? ਸ਼ੀਲੂ, ਸ਼ੀਲੂ, ਤਿਆਰ ਹੋ ਜਾ ਸ਼ੀਲੂ। ਦੁਨੀਆ ਚਾਹੁੰਦੀ ਆ ਸ਼ੀਲੂ, ਸ਼ੀਲੂ ਹੋਣੀ ਚਾਹੀਦੀ ਆ। ਸੋਹਣਿਆ, ਕੀ ਬਣ ਗਿਆ, ਕੀ ਬਣ ਗਿਆ, ਕੀ ਬਣ ਗਿਆ? ਓ ਕਬੱਡੀ, ਕਬੱਡੀ, ਕਬੱਡੀ,
ਬੱਲੇ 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 ਬੱਲੇ
ਕਬੱਡੀ, ਓ ਕਬੱਡੀ, ਓ ਕਬੱਡੀ, ਓ ਪਿੰਦੂ, ਓ ਦੇਖੀ ਓਏ ਨੌਜਵਾਨ ਦਾ ਪਿਆਰ ਨਾਲ ਸੋਹਣਿਆ।
ਲੋ ਵੀ ਦੋਸਤੋ, ਆਹ ਵਾਲਾ ਜਿਹੜਾ ਬੈਸਟ ਮੈਚ ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ, ਇਹ ਅਮਰਗੜ੍ਹ ਕਲੇਰਾਂ ਦੇ ਟੂਰਨਾਮੈਂਟ ਦਾ, ਜਿੱਥੇ ਕਿ ਸਤਾਈ ਫਰਵਰੀ ਦੋ ਹਜ਼ਾਰ ਤੇਈ ਨੂੰ ਟੂਰਨਾਮੈਂਟ ਕਰਵਾਇਆ ਗਿਆ। ਇੱਕ ਪਾਸੇ ਮੀਰਪੁਰ ਦੀ ਟੀਮ ਸੀ, ਦੂਸਰੇ ਪਾਸੇ ਖੀਰਾਂ ਵਾਲੀ ਦੀ ਟੀਮ ਸੀ। ਜੇ ਮੀਰਪੁਰ ਦੇ ਖਿਡਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਉਹਦੇ ਵਿੱਚ ਖੇਡਣ ਵਾਲੇ ਖਿਡਾਰੀ ਸ਼ੀਲੂ ਬਾਊ ਅਕਬਰਪੁਰ, ਪ੍ਰਵੀਨ ਮਿਰਜ਼ਾਪੁਰ, ਏਕਮ ਮੀਰਪੁਰ, ਰਿੰਕੂ ਖਰੈਤੀ, ਪਿੰਦੂ ਦੁਤਾਲ ਤੇ ਇਸ ਤੋਂ ਇਲਾਵਾ ਜੱਗੂ ਸੈਦੋਵਾਲ ਜਿਹੜੇ ਆ ਉਹ ਮੀਰਪੁਰ ਦੀ ਟੀਮ ਦੇ ਵਿੱਚ ਖੇਡ ਰਹੇ ਸੀ। ਜੇ ਖੀਰਾਂ ਵਾਲੀ ਦੇ ਕਬੱਡੀ ਖਿਡਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਖੀਰਾਂ ਵਾਲੀ ਦੇ ਵਿੱਚ ਖੇਡਣ ਵਾਲੇ ਖਿਡਾਰੀ ਸੀ ਜੋਧਾ ਸੁਰਖਪੁਰ, ਹਨੀ ਪੰਡਤ, ਦੁੱਲਾ ਖੀਰਾਂਵਾਲੀ, ਬੁਲਟ ਖੀਰਾਂਵਾਲੀ ਤੇ ਇਸ ਤੋਂ ਇਲਾਵਾ ਸੋਨਾ ਬਾਂਦਰ ਰੋਡ ਵੀ ਖੀਰਾਂਵਾਲੀ ਦੀ ਟੀਮ ਦੇ ਵਿੱਚ ਖੇਡ ਰਹੇ ਸੀ। ਦੋਸਤੋ, ਇਸ ਮੈਚ ਨੂੰ ਇੰਜੋਏ ਕਰੋ। ਵਧੀਆ ਲੱਗਣ ਦੀ ਹਾਲਤ ਵਿੱਚ ਲਾਈਕ ਵਾਲੇ ਬਟਨ ਤੇ ਕਲਿੱਕ ਕਰ ਸਕਦੇ ਹੋ। ਬਿਨਾਂ ਸਬਸਕ੍ਰਾਈਬ ਕੀਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਇੰਜੋਏ ਕਰੋ ਇਸ ਮੈਚ ਨੂੰ।
ਪਹਿਲੀ ਕਬੱਡੀ, ਪੰਡਤ ਤਿਆਰ ਆ, ਖੋਸੇ ਗੁਰਲੇ ਵਾਲੇ ਚੱਕ ਲਵੇ।
ਓਏ ਕਹਿੰਦੇ ਫੁੱਲ ਵਾਲੀ ਦੀ ਪਹਿਲੀ ਕਬੱਡੀ ਪੈ ਗਈ। ਆਓ ਸਾਹਮਣੇ ਕਹਿੰਦੇ ਚਾਰ, ਆਓ ਚਾਰੇ ਪਿਆਰ ਦੇ ਮੇਰੇ ਮਿੱਤਰੋ। ਆਓ ਸ਼ੀਲੂ ਵਰਗੇ ਵੱਡੇ ਮੱਲ, ਉਹ ਪ੍ਰਵੀਨ ਵਰਗੇ, ਆਓ ਵੱਡੇ ਨਾਂ ਦੇ ਕਬੱਡੀ ਦੇ ਵਿੱਚ ਇੱਧਰ।
ਓ ਪੰਡਤ ਫੜ ਲਿਆ, ਪੰਡਤ ਫੜ ਲਿਆ, ਪੰਡਤ ਫੜ ਲਿਆ।
ਓਏ ਕਿਹਨੇ ਫੜ ਲਿਆ?
ਓਏ ਪੂਰਾ ਸੀਗਾ ਜਗਦਾਲ ਵਾਲੀ ਪਿੰਡ ਵਾਲਾ।
ਓਏ ਪੰਡਤ ਫੜਦਾ ਮਜ਼ਾਕ ਥੋੜੀ ਆ।
ਕੋਈ ਓ ਪੰਡਤ ਫੜਨਾ ਮਜ਼ਾਕ ਥੋੜੀ ਐ। ਲਓ ਕਹਿੰਦੇ ਪਿੰਦੂ ਆ ਗਿਆ ਦਤਾਲ ਵਾਲਾ ਖੁਸੇ ਵਾਲਾ, ਚੱਕ ਲਾ ਮਾਈਕ।
ਆਓ ਸਾਹਮਣੇ ਕਹਿੰਦੇ ਦਤਾਲ ਵਾਲੇ ਨੇ ਜਿਹੜੀ ਰੇਡ ਪੈਂਦੀ ਆ ਮੇਰੇ ਮਿੱਤਰੋ, ਇਹ ਫਿਰ ਕਹਿੰਦੇ ਸੋਨੇ ਵਰਗੇ, ਓਏ ਜੋੜੇ ਵਰਗੇ ਅੱਜ ਦੇ ਟਾਈਮਾਂ ਦੇ ਸਾਰੇ ਚੋਟੀ ਦੇ ਸੱਪ ਨੇ। ਓਏ ਦੀਪੂ ਦੁੱਲਾ।
ਆਓ ਖੀਰਾ ਵਾਲੀਆ ਦੁੱਲਾ ਕਬੱਡੀ ਪਾਉਣ ਦੇ ਲਈ ਤਿਆਰ ਹੈ। ਇਹ ਖੀਰਾ ਵਾਲੀਆ ਦੁੱਲਾ ਆ ਗਿਆ ਮੇਰੇ ਵੀਰੋ। ਲੈ ਵੀ ਜਗਮਾਲ ਵਾਲੀਓ, ਕਹਿੰਦੇ ਸ਼ੀਲੂ ਨੂੰ, ਓਏ ਕਹਿੰਦੇ ਨਾਲ ਦੇ ਏਕਮ ਨੂੰ, ਕਹਿੰਦੇ ਮਿਰਜ਼ਾਪੁਰੀਆ ਪ੍ਰਵੀਨ ਨੂੰ, ਫੜੋ ਇਹਨੂੰ, ਓਏ ਫੜੋ ਇਹਨੂੰ। ਇਹ ਦੁੱਲਾ ਵਾਲਾ ਭਜਦਾ ਇਹਦਾ ਖੀਰਾ ਵਾਲੀ ਪਿੰਡ। ਆਹ ਕਬੱਡੀ, ਕਬੱਡੀ, ਕਬੱਡੀ। ਆਹ ਦੁੱਲਾ ਨੰਬਰ ਲੈ ਕੇ ਆ ਗਿਆ। ਮੀਰਪੁਰੀਆ ਸੁਖਮਨ ਆ ਗਿਆ ਅਮਰੀਕ ਬਾਈ।
ਆਓ ਸਾਹਮਣੇ ਕਹਿੰਦੇ ਕਬੱਡੀ ਪੈਂਦੀ ਹੈ। ਇਹ ਪਰ ਕਹਿੰਦੇ ਸੁਖਮਨ, ਆਓ ਕਹਿੰਦੇ ਮੀਰਪੁਰ ਪਿੰਡ ਹੈ ਮੁੰਡੇ ਦਾ, ਸ਼੍ਰੀ ਅਨੰਦਪੁਰ ਸਾਹਿਬ। ਆਓ ਕਹਿੰਦੇ ਭੋਲੇਵਾਲ ਦੀਆਂ ਗੱਲਾਂ ਨੇ, ਫਿਰ ਪਰ ਕਹਿੰਦੇ ਸੁਖਮਨ ਉਹ ਮੀਰਪੁਰੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਉਹ ਟੋਨੀ ਵੀ ਗਿਆ, ਦੀਪ ਢੱਡਰੀਆ, ਮੇਰੇ ਧੰਨਵਾਦ ਗੁਰਜੀਤ ਨੰਨਣ ਹੋਣੀ। ਪਰ ਇੱਧਰ ਬੱਬੂ ਪਹਿਲਾਂ ਚੋਟੀ ਦਾ ਬਣ ਗਿਆ। ਜਦੋਂ ਕਹਿੰਦੇ ਪਲੇਅਰ ਇੱਕ ਦੋ ਕਹਿੰਦੇ ਲੇਟ ਹੋ ਗਏ, ਬੱਬੂ ਕਹਿੰਦਾ ਲੋਕਾਂ ਨੂੰ ਪੁੱਛ ਲੈ, ਜਿਵੇਂ ਲੋਕ ਕਹਿਣਗੇ ਉਵੇਂ ਹੀ ਹੋਣੀ ਹੈ। ਆਓ ਕਹਿੰਦੇ ਅੱਠਾਂ ਤੋਂ ਚਾਰ ਉਹ ਭਰਾਵਾਂ ਕਰਕੇ, ਪਰ ਕਹਿੰਦੇ ਆ ਚਾਰ ਟੀਮਾਂ ਦੇ ਵਿੱਚ ਉਹ ਇੱਕ ਬਰੂਦ ਇਕੱਠਾ ਕਰਤਾ। ਓਏ ਹਣੀ ਆ ਗਿਆ।
ਆਓ ਹਨੀ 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 ਪੰਡਤ ਆ ਗਿਆ, ਪੰਡਤਾਂ ਦਾ ਮੁੰਡਾ ਹਨੀ ਪੰਡਤ ਆ ਗਿਆ। ਇਹ ਕਹਿੰਦੇ ਐਕਸ਼ਨ ਵੀ ਕਰਦਾ, ਇਹ ਹੱਸਦਾ ਵੀ ਬੜਾ ਸੋਹਣਾ, ਇਹ ਕਬੱਡੀਆਂ ਵੀ ਬਾਹਲੀਆਂ ਸੋਹਣੀਆਂ ਪਾ ਦਿੰਦਾ। ਓਏ ਸ਼ੀਲੂ, ਓਏ ਫੜ ਕੇ ਦੇਖ ਇਹਨੂੰ ਲੋਟ ਆਉਂਦਾ ਕਿ ਨਹੀਂ। ਸ਼ੀਲੂ ਸ਼ੀਲੂ ਸ਼ੀਲੂ, ਕੀ ਇਸ਼ਾਰਾ? ਨੰਬਰ ਕਿੱਧਰ ਹੈ ਬਾਈ? ਰੇਡਰ ਦਾ ਨੰਬਰ ਹਨੀ ਪੰਡਤ ਦਾ। ਲਓ ਰਿੰਕੂ ਖਰੈਂਟੀ ਆ ਗਿਆ ਖੋਸਿਆਂ ਵਾਲਿਆ, ਚੱਕ ਲਓ ਮੈਕ ਬਾਈ ਓਏ।
ਆਓ ਸਾਹਮਣੇ ਕਹਿੰਦੇ ਇਸ ਵੇਲੇ ਇਹ ਜੀਪ ਦੇ ਵਿੱਚ ਰਹਿੰਦਾ ਪੱਕੇ ਤੌਰ ਤੇ ਇਹ ਧਨੌਲੇ ਵਾਲੇ ਕਾਲੇ ਨਾਲ, ਸੁਰਖਪੁਰੀਏ ਯੋਧੇ ਨਾਲ, ਯਾਪੇ ਨਾਲ, ਕਹਿੰਦੇ ਅਰਸ਼ ਵਰਗਿਆਂ ਦੇ ਨਾਲ ਇਹ ਮੁੰਡਾ ਕੈਨੇਡਾ ਦੇ ਵਿੱਚ, ਟੋਰਾਂਟੋ ਦੇ ਵਿੱਚ ਇੱਕ ਟੀਮ ਵੱਲੋਂ ਖੇਡਿਆ। ਆਓ ਕਹਿੰਦੇ ਇਸ ਵੇਲੇ ਨੰਬਰ ਜਿਹੜਾ ਰਿੰਕੂ ਨੇ ਜੋੜ ਦਿੱਤਾ। ਆਓ ਦੁੱਲਾ ਕਹਿੰਦੇ ਕਬੱਡੀ ਪਾ ਰਿਹਾ ਕਿ ਰਾਹ ਦੇ ਵਿੱਚ ਬੈਠੀ ਹੋਣੀ, ਓਏ ਬੋਲੀ ਜਾਣਗੇ ਦੁੱਲੇ ਆਵੇ ਟੋਕਰਾ ਚਕਾਵੇ ਆਣ ਕੇ। ਆਓ ਦੁੱਲੇ ਆਵੇ ਟੋਕਰਾ ਚਕਾਵੇ ਆਣ ਕੇ। ਇਹ ਸੰਤ ਲਬਾਰ ਦਾ ਨਹੀਂ, ਇਹ ਅਕਬਰ ਦੇ ਟੀਮਾਂ ਦਾ ਨਹੀਂ, ਇਹ ਕਹਿੰਦੇ ਅੱਜ ਦਾ ਦੁੱਲਾ ਮੇਰੇ ਮਿੱਤਰੋ, ਇਹ ਕਹਿੰਦੇ ਕਬੱਡੀ ਵਾਲਾ ਦੁੱਲਾ। ਆਓ ਖੀਰਾ ਵਾਲੀਆ ਇਸ ਵੇਲੇ ਕਬੱਡੀ ਪਾ ਰਿਹਾ। ਹੁਣ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਆਓ ਚੋਟੀ ਦਾ ਮੁਕਾਬਲਾ, ਚੋਟੀ ਦਾ ਜੱਫਾ, ਓਏ ਚੋਟੀ ਦਾ ਧਾਵੀ।
ਆਓ ਜੱਗੂ ਆ ਗਿਆ, ਜੱਗੂ ਆ ਗਿਆ, ਜੱਗੂ ਆ ਗਿਆ, ਜੱਗੂ ਆ ਗਿਆ ਮੇਰੇ ਵੀਰੋ। ਭਾਈ ਬੇਨਤੀ ਆ ਭਰਾਵਾਂ ਨੂੰ ਜਿਹੜੇ ਢੇਰੀਆਂ ਤੇ ਖੜਿਆ ਲਾਲੀ ਵੀਰੇ, ਥੋੜਾ ਥੋੜਾ ਪਿਛਾਂਹ ਨੂੰ ਹੋ ਕੇ ਖੜ ਜਾਓ। ਭਰਾ ਬੱਬੂ ਬਾਈ ਮਾੜਾ ਜਿਹਾ ਕਹਿ ਦੇ ਮੁੰਡਿਆਂ ਨੂੰ ਪਾਸੇ ਹੋ ਕੇ ਖੜ ਜਾਣਗੇ। ਆਓ ਜੱਗੂ ਸੈਦੋ ਵਾਲੀ ਹੈ, ਆਓ ਮੈਦਾਨ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਲੈ ਵੀ ਯੋਧਿਆ ਸੁਰਖਪੁਰ ਵਾਲਿਆ, ਪਰ ਕਹਿੰਦੇ ਦੂਜੇ ਪਾਸੇ ਦੂਜੇ ਪਾਸੇ ਆਓ ਦੂਜੇ ਪਾਸੇ ਜੱਗੂ ਵਾਟਾ ਵੜਦਾ ਹੁੰਦਾ ਹੈ, ਜੱਗੂ ਵਾਟਾ ਵੜਦਾ ਹੁੰਦਾ ਹੈ। ਉਸ ਪਰੇ ਦਿਓ ਜਿਹੜੇ ਵੀਰ ਕੋਲ ਹੈਗੀ ਹੈ, ਜਿਹੜੇ ਭਰਾ ਦੀ ਡਿਊਟੀ ਲੱਗੀ ਹੈ ਮੂੰਹ ਤੇ ਉਹ ਗਰਾਊਂਡ ਦੇ ਵਿੱਚ। ਲੈ ਵੀ ਪੰਡਤ ਆ ਗਿਆ ਅਮਰੀਕ ਬਾਈ।
ਆਓ ਸਾਹਮਣੇ ਪੰਡਤ ਆ ਗਿਆ ਮੇਰੇ ਮਿੱਤਰੋ, ਮਹਾਰਾਜ ਰਾਊਵਾਲ ਕੈਨੇਡਾ ਕਾਲੇ ਬੱਕੇ ਦੇ ਤਿਆਰ ਹੈ। ਆਓ ਸਾਹਮਣੇ ਵੀਰਾਂ ਦਾ ਪਿਆਰ ਮੁਹੱਬਤਾਂ ਨੇ। ਆਓ ਫਿਰਦਾ ਵੱਡਾ ਭਰਾ ਬੱਗੀ ਖਾਨਪੁਰੀਆ ਬੱਬੂ ਕਲੇਰ ਮਾਨ ਬੈਠਾ ਕੈਨੇਡਾ ਦੇ ਵਿੱਚ। ਬਰੇਬਰ ਨੰਬਰ ਜਾਫੀਆਂ ਦਾ। ਅਗਲੀ ਰੇਡ ਉਹ ਪਿੰਦੂ ਦੀ ਪੈਂਦੀ ਹੈ ਮੇਰੇ ਮਿੱਤਰੋ। ਇਹ ਕਹਿੰਦੇ ਪਿੰਦੂ ਇਸ ਵੇਲੇ ਅਗਲੀ ਕਬੱਡੀ ਪਾ ਰਿਹਾ।
ਉਹ ਦੀਪੂ ਬਣਾਵੇ ਗੱਲ ਮੁੰਡੇ ਦੀ।
ਉਹ ਫੜ ਲਾ ਓਏ ਬਾਂਦਰ ਡੋਰ ਵਾਲਿਆ ਸੋਨਿਆ, ਇਹਨੂੰ ਫੜ ਕੇ ਦੇਖ ਲਾ। ਜਾਂ ਕਹਿੰਦੇ ਦੂਜੇ ਪਾਸੇ ਯੋਧੇ ਸੁਰਖਪੁਰ ਵਾਲੇ ਨੂੰ, ਇਹ ਵੀ ਕਹਿੰਦੇ ਯੂਰਪ ਦੇ ਟੂਰਨਾਮੈਂਟਾਂ ਦਾ ਬੈਸਟ ਰਿਹਾ, ਪਰ ਦੂਸਰੇ ਬੰਨੇ ਦੂਸਰੇ ਬੰਨੇ ਆਪਣਾ ਕੇ ਆਪਣਾ ਕੇ ਆਪਣਾ ਕੇ ਆ ਕਬੱਡੀ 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 ਕਬੱਡੀ। ਓਏ ਪਿੰਦੂ, ਓਏ ਆਇਆ ਸਵਾਦ ਅਰਸ਼ ਵੀਰਿਓ।
ਆਓ ਸਾਹਮਣੇ, ਆਓ ਸਾਹਮਣੇ, ਆਓ ਦੁਨੀਆ ਖੁਸ਼ ਹੈ ਮੇਰੇ ਮਿੱਤਰੋ। ਅਗਲੀ ਰੇਡ ਕਿਹੜੇ ਗੱਭਰੂ ਨੇ ਪਾਉਣੀ ਹੈ? ਆਓ ਦੁੱਲਾ ਕਹਿੰਦੇ ਵਾਧਾ ਹੋਇਆ ਖੇਡ ਦੇ ਗਰਾਊਂਡ ਦੇ ਵਿੱਚ। ਆਓ ਕਹਿੰਦੇ ਚਾਰੇ ਪਿਆਰ ਨੇ, ਆਓ ਪੱਟਾਂ ਦੇ ਥਾਪੀਆਂ ਵੱਜਦੀਆਂ ਮੇਰੇ ਮਿੱਤਰੋ। ਬੱਲੇ ਬੱਲੇ ਕਿਹੜੇ ਗੱਭਰੂ ਨੇ ਕਰਵਾਉਣੀ ਹੈ ਕਿ ਚੜ੍ਹਦੀ ਕਲਾ ਵਿੱਚ ਰਹਿੰਦੇ ਆ ਤੇ ਨਾਮ ਪਹਿਲੇ ਨੰਬਰਾਂ ਤੇ, ਪੈਰ ਸਾਡੇ ਧਰਤੀ ਤੇ ਰਹਿਣੇ ਤੇ ਗੁੱਡੀ ਰਹਿਣੀ ਅੰਬਰਾਂ ਤੇ, ਪੈਰ ਸਾਡੇ ਧਰਤੀ ਤੇ ਰਹਿਣੇ ਤੇ ਗੁੱਡੀ ਰਹਿਣੀ ਅੰਬਰਾਂ ਤੇ। ਆਓ ਸਾਹਮਣੇ, ਬੱਲੇ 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 ਬੱਲੇ, ਕਬੱਡੀ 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 ਕਬੱਡੀ।
ਸ਼ੀਲੂ ਸ਼ੀਲੂ ਸ਼ੀਲੂ, ਪਰ ਦੁੱਲਾ ਨੰਬਰ ਲੈ ਕੇ ਆ ਗਿਆ ਮੇਰੇ ਵੀਰਿਓ। ਇਹ ਆ ਦੁੱਲਾ ਖੀਰਾ ਵਾਲੀਆ। ਅਗਲੀ ਕਬੱਡੀ ਕਹਿੰਦੇ ਮੀਰਪੁਰੀਆ ਸੁਖਮਨ, ਪਰਾਂ ਨੂੰ ਹੋ ਜਾਓ। ਉਹ ਮੁੰਡਾ ਕਹਿੰਦੇ ਜੋਧਾ ਸਰੋਜਲੇ ਵਾਲਾ ਚੈਨ ਜਾ ਖੜਿਆ, ਇੱਕ ਪਾਸੇ ਸਨੀ ਹੈ ਤੇ ਨਾਲ ਯੋਧਾ ਸੋਨਾ ਬੰਦ ਡੋੜ ਵਾਲਾ, ਉਹ ਸੁਰਖਪੁਰੀਆ ਯੋਧਾ, ਮੀਰਪੁਰੀਆ ਸੁਖਮਨ। ਹੁਣ ਪੜਾਕੇ ਪੈਣਗੇ, ਆਓ ਸਾਹਮਣੇ ਪੜਾਕੇ ਪੜਾਕੇ, ਪਰ ਨੰਬਰ ਰੇਡਰ ਦੇ ਹਿੱਸੇ ਹੈ, ਨੰਬਰ ਧਾਵੀ ਦਾ। ਲਵੀ ਬਰੀਕ ਬਾਈ।
ਆਓ ਸਾਹਮਣੇ ਅਗਲੀ ਰੇਡ ਕਹਿੰਦੇ ਹਨੀ ਪੰਡਤ, ਉਹ ਬੁੱਲੋ ਵਾਲੀਆ ਮੇਰੇ ਮਿੱਤਰੋ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇਹਦੇ ਤੇ ਕਹਿੰਦੇ ਕਿਰਪਾ ਹੈ ਪਰਮਾਤਮਾ ਦੀ। ਉਹ ਵਾਕਈ ਕਹਿੰਦੇ ਘਰੋਂ ਵੀ ਸਰਦਾ ਹੈ, ਖਾਨਦਾਨ ਵੀ ਪੱਕਾ ਹੈ। ਉਹ ਮਾਪਿਆਂ ਨੇ ਕਹਿੰਦੇ ਪੁੱਤ ਪਾਲਿਆ, ਪੁੱਤ ਜਵਾਨ ਕਰ ਲਿਆ, ਹੁਣ ਦੁਨੀਆ ਦੇ ਵਿੱਚ ਗੱਲਾਂ ਨੇ ਹਨੀ ਹਨੀ ਕਰਾਫੀ ਮੁੰਡੇ ਦੇ ਬੜੇ ਬੜੇ ਕਹਿੰਦੇ ਉਹ ਬੱਲੇ ਬੱਲੇ ਬੱਲੇ, ਮਿਰਜ਼ਾਪੁਰੀਆ ਚਰਚੇ ਦੁਨੀਆ ਦੇ ਵਿੱਚ। ਅਗਲੀ ਕਬੱਡੀ ਆਓ ਕਹਿੰਦੇ ਰਿੰਕੂ ਖਰੇਪੀ ਮੇਰੇ ਮਿੱਤਰੋ, ਉਧਰ ਜੈਲਾ ਧੂੜਕੋਟ ਟੋਨੀ ਵੀਰੀਆ ਤੇ ਕਹਿੰਦੇ ਗੁਰਜੀਵ ਨੰਦੜ, ਉਹਨਾਂ ਭਰਾਵਾਂ ਵੱਲੋਂ ਰਿੰਕੂ ਦੀਆਂ ਤੇ ਮਰੇਡਾ ਦੇ ਉੱਪਰ ਵੱਡਾ ਪਿਆਰ ਪੰਜ ਹਜ਼ਾਰ ਦਿੱਤਾ ਜਾਵੇਗਾ।
ਉਧਰ ਸਾਡੇ ਵੱਡੇ ਬਾਈ ਮੰਗੀ ਖਾਨਪੁਰ ਪਾਲੀ ਵੀਰ ਨੀ, ਇੰਦਰ ਸੇਖੋਂ ਈਸੇਵਾਲ ਤੇ ਨਾਲ ਸਾਡਾ ਸੰਤੂ ਬਾਈ ਤੇ ਨਾਲ ਸੁੱਖ ਬਰਾੜ ਪੱਤੋ ਤੇ ਮਾਨ ਜੱਟਪੁਰਾ, ਨਾਲ ਵੱਡਾ ਵੀਰ ਬੱਬੂ ਕਲੇਰ। ਅੱਜ ਦੇ ਮੇਲੇ ਦੇ ਵਿੱਚ ਮੇਰੇ ਵੀਰੇ ਬਹੁਤ ਵੱਡੇ ਸਹਿਯੋਗ ਹੈ ਭਰਾਵਾਂ ਦੇ। ਰਵੀ ਬਰੀਕ ਬਾਈ, ਕਰਦੇ ਗੱਲ, ਕਰਦੇ ਗੱਲ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਅਗਲੀ ਰੇਡ ਦੇਖਾਂਗੇ। ਆਓ ਪਾਉਣ ਦੇ ਲਈ ਗੱਭਰੂ ਵਧਿਆ ਹੋਇਆ ਮਨੂ ਵਰਗੇ ਵੀਰ ਬੱਬੂ ਲਾਵੇ ਫਿਕਰ, ਲਾਵੇ ਫਿਕਰ। ਤੇ ਉਧਰ ਜੱਟਪੁਰੇ ਵਾਲੇ ਨੂੰ ਵੀ ਕਹਿੰਦੇ ਵੀ ਹੁਣ ਮੇਲਾ ਚੋਟੀ ਦਾ ਬਣ ਗਿਆ ਹੈ, ਪਲੇਅਰ ਚੋਟੀ ਦੇ ਹੈ, ਕੱਠ ਵਧੀਆ ਰੇਤਾਂ।
ਆਓ ਦੁੱਲਾ ਭੱਜ ਭੱਜ ਗਿਆ ਮੇਰੇ ਮਿੱਤਰੋ। ਅਗਲੀਆਂ ਟੀਮਾਂ ਵੀਰੇ, ਅਗਲੀਆਂ ਟੀਮਾਂ।
ਫਸੀਆਂ ਵਾਲਿਆ, ਅਗਲੀਆਂ ਟੀਮਾਂ ਦਾ ਦੇ ਬ੍ਰੇਕ ਨੂੰ। ਆਓ ਸਾਹਮਣੇ ਕਹਿੰਦੇ ਜੱਗੂ ਸੈਦੋ ਵਾਲੀ ਹੈ। ਕਬੱਡੀ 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 ਕਰਦਾ ਹੋਇਆ ਹੁਣ ਪੜਾਕੇ ਪੈਣਗੇ। ਸੁਰਖਪੁਰੀਏ ਯੋਧੇ ਨੂੰ ਟੱਚ ਕੀਤਾ ਹੈ। ਇਹ ਨੰਬਰ ਕਹਿੰਦੇ ਧਾਵੀ ਦਾ। ਆਓ ਸਾਹਮਣੇ ਬੁਲਟ
ਬੁਲਟ ਮੁੜ ਗਿਆ,
ਮੁੜ ਗਿਆ, ਮੁੜ ਜਾ। ਪਾ ਦੇ ਕਬੱਡੀ ਅਮਰੀਕ ਬਾਈ, ਕਰਦੇ ਗੱਲ।
ਆਓ ਸਾਹਮਣੇ ਕਹਿੰਦੇ ਹਰਮਨ ਬੁਲਟ, ਇਹ ਕਹਿੰਦੇ ਤਰਸੇਮ ਸਿੰਘ ਭੰਡਾਲ ਦਾ ਪੋਤਾ ਹੈ ਮੇਰੇ ਮਿੱਤਰੋ। ਮਾਪਿਆਂ ਦਾ ਕਹਿੰਦੇ ਕੱਲਾ ਕੱਲਾ ਪੁੱਤ ਹੈ। ਆਓ ਬਾਹਲੇ ਲਾਡਾਂ ਨਾਲ, ਬਾਹਲੇ ਚਾਵਾਂ ਨਾਲ, ਬਾਹਲੇ ਪਿਆਰ ਨਾਲ ਪਾਲਿਆ। ਆਓ ਸਾਹਮਣੇ ਕਹਿੰਦੇ ਬੁਲਟ ਖੀਰਾ ਵਾਲੀ ਕਹਿੰਦੇ ਕਬੱਡੀ ਪਾ ਰਿਹਾ। ਇਹ ਪਰ ਕਬੱਡੀ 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 ਕਬੱਡੀ। ਇਹ ਫਿਰ ਸੱਚੀ ਮੱਸੀਆਂ ਵਾਲਿਆ, ਇਹਦੇ ਬੱਚਿਆਂ ਵਰਗਾ, ਇਹ ਸੱਚਿਆਂ ਵਰਗਾ। ਕਬੱਡੀ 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 ਕਬੱਡੀ। ਚੰਦਰੇ ਨੇ ਫੜਿਆ ਵੀ ਕੁਝ ਨਹੀਂ ਤੇ ਛੱਡਿਆ ਵੀ ਕੁਝ ਨਹੀਂ। ਹਰਮਨ ਪਿਆਰ ਤੇਰਾ ਬੱਚਿਆਂ ਵਰਗਾ ਓਏ, ਕੰਨਾਂ ਦੇ ਕੱਚਿਆਂ ਵਰਗਾ ਓਏ, ਪਿਆਰ ਤੇਰਾ ਬੱਚਿਆਂ ਵਰਗਾ ਓਏ। ਹਰਮਨ ਭੱਜ ਗਿਆ। ਅਗਲੀ ਕਬੱਡੀ ਦੀਪੂ।
ਆਓ ਸੁਰਖਪੁਰੀਆ ਯੋਧਾ ਕੋਸ਼ਿਸ਼ ਕਰ ਰਿਹਾ ਹੈ, ਪਰ ਪਿੰਦੂ ਮੇਰੇ ਵੀਰੋ ਵਾਟਾ ਵੜਦਾ ਹੁੰਦਾ ਹੈ, ਦਤਾਲ ਵਾਲਾ ਪਿੰਦੂ। ਹਨੀ ਪੰਡਤ ਕਿ ਬੰਨੇ ਜੱਟ ਨਾ ਛੇੜੀਏ, ਹੱਟੀ ਵਿੱਚ ਕਰਾੜ ਰਹੀਏ ਦੂਰ ਬਾਹਮਣ ਦੇ ਪੁੱਤ ਤੋਂ, ਜਦੋਂ ਉਤਰੇ ਹੋਣ ਸਰਾਦ। ਇਹ ਪੰਡਤਾਂ ਦਾ ਮੁੰਡਾ, ਇਹ ਬਾਹਲਾ ਹੱਸਦਾ, ਇਹ ਬਾਹਲਾ ਭੱਜਦਾ, ਉਹ ਕਬੱਡੀ ਪਾ ਕੇ ਐਕਸ਼ਨ ਵੀ ਕਰਦਾ ਹੈ। ਹਨੀ ਪੰਡਤ ਨੰਬਰ ਲੈ ਕੇ ਵਾਪਸ ਆ ਗਿਆ ਹੈ। ਅਮਰੀਕ ਬਾਈ ਸੁਖਮਨ ਆ ਗਿਆ।
ਆਓ ਸਾਹਮਣੇ ਕਹਿੰਦੇ ਸੁਖਮਨ ਆ ਗਿਆ। ਮੀਰਪੁਰੀਆ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਬਾਂਬਰਾਂ ਵਾਲਿਆ ਓਏ ਸਮਝਾਣਾ ਨਾਲ ਦਿਆਂ ਨੂੰ, ਸਮਝਾਣਾ ਨਾਲ ਦਿਆਂ ਨੂੰ। ਇਹ ਦੁਨੀਆਦਾਰੀ ਹੈ, ਇੱਥੇ ਕਈ ਕੁਝ ਹੁੰਦਾ ਵੇਖਿਆ। ਔਰ ਜਿੰਦੇ ਵਾਲੀ ਦੁਕਾਨ ਦੇ ਮੈਂ ਜਿੰਦੇ ਟੁੱਟੇ ਦੇਖੇ ਆ। ਔਰ ਸਮਝਾਣਾ ਨਾਲ ਦਿਆਂ ਨੂੰ। ਪਰ ਗੱਲ ਕਹਿੰਦੇ ਗੱਲ ਭਰੋਸਿਆਂ ਦੀ, ਬੰਦੇ ਤੇ ਬੰਦਾ ਡਿੱਗਦਾ ਹੈ। ਨੰਬਰ ਜਾਫੀਆਂ ਦਾ। ਓਏ ਅਗਲੀ ਕਬੱਡੀ।
ਹਾਂ ਦੁੱਲਾ ਆ ਗਿਆ, ਦੁੱਲਾ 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 ਦੁੱਲਾ। ਇਹ ਕਹਿੰਦੇ ਖੀਰਾਂ ਵਾਲੀ ਆ ਦੁੱਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ ਹੈ ਕਿ ਕੱਪੜੇ ਕਾਰ ਮੁਤਾਬਕ ਲੋਕੀ ਹਿਸਾਬ ਕਿਤਾਬ ਨੇ ਲਾਉਂਦੇ। ਓਏ ਗੱਡੀ ਦਾ ਮੁੱਲ ਵੇਖ ਕੇ ਹੁਣ ਤਾਂ ਮੁੱਲ ਬੰਦੇ ਦਾ ਪਾਉਂਦੇ, ਪਰ ਪੈਸੇ ਨਾਲ ਔਕਾਤ ਬੰਦੇ ਦੀ ਨਾਪਿਆ ਨਾ ਕਰ ਵੀਰੇ। ਓਏ ਪਾਟੇ ਕੱਪੜਿਆਂ ਵਿੱਚੋਂ ਬੰਦੇ ਮਿਲ ਜਾਂਦੇ ਨੇ ਹੀਰੇ। ਓ ਦੁੱਲੇ ਦੀ ਕਬੱਡੀ ਪੈ ਗਈ ਹੈ। ਸ਼ੀਲੂ ਓਏ ਜੱਫੇ ਕਦੋਂ ਲਾਵੇਗਾ? ਓਏ ਜਦੋਂ ਮੈਚ ਮੁੱਕ ਗਿਆ ਚੰਦਰਿਆ ਫੜ ਲਾ, ਪਰ ਦੁੱਲਾ ਦੁੱਲਾ ਤੇ ਦੁੱਲਾ ਹੀ ਹੈ। ਨੰਬਰ ਕਹਿੰਦੇ ਰੇਡਰ ਦਾ ਹੈ, ਅੰਕ ਰੇਡਰ ਦੇ ਹਿੱਸੇ। ਫਰੈਂਟੀ ਦੇ ਰਿੰਕੂ ਦੀ ਕਬੱਡੀ ਤੇ ਬੋਲ ਵੱਡੇ ਭਰਾ ਦੇ।
ਵਾਹ, ਇਹ ਕਹਿੰਦੇ ਨੌਜਵਾਨ ਰਿੰਕੂ ਖਰੈਂਟੀ ਵਾਲਾ, ਪਿਆਰੇ ਦੀ ਸਾਊਂਡ ਲੱਗੀ ਹੋਈ ਹੈ ਪੜਾਕੇ ਅਮਰਗੜ੍ਹ ਕਲੇਰਾਂ ਦੇ ਵਿੱਚ। ਉਧਰੋਂ ਮਾਨ ਜੱਟਪੁਰੇ ਵਾਲਾ, ਉਹ ਵੀ ਲੈਬ ਜਿਹੜਾ ਵੱਡਾ ਵੀਰ ਹੈ ਸਾਡਾ। ਆਓ ਕਹਿੰਦੇ, ਆਓ ਕਹਿੰਦੇ ਸਨੀ।
ਉਧਰ ਸਾਡੇ ਏਐਸਸੀ ਗੋਲਡੀ ਗਾਲਬ ਜੀ, ਕੁੱਕਾ ਕੁੱਕਾ ਗਾਲਬ ਜੀ, ਉਧਰ ਕਹਿੰਦੇ ਵੱਡਾ ਪਿਆਰ ਹਰਮਨ ਦੇ ਲਈ ਹੈ। ਲੈ ਵੀ ਹਰਮਨ, ਲੈ ਜੀ ਪੈਸੇ ਫੜ ਕੇ ਲਾਲੀ। ਆਓ ਸਭ ਨੇ ਧੰਨਵਾਦ ਹੈ ਸਾਰੇ ਵੀਰਾਂ ਦਾ, ਪਰਮਾਤਮਾ ਚੜ੍ਹਦੀ ਕਲਾ ਰੱਖੇ। ਅਗਲੀਆਂ ਟੀਮਾਂ ਦੀਪ।
ਫਾਈਨਲ, ਫਾਈਨਲ ਭਾਈ, ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣਗੀਆਂ। ਹਨੀ ਪੰਡਤ ਆ ਗਿਆ ਅਮਰੀਕ ਬਾਈ, ਹਨੀ ਪੰਡਤ, ਪੰਡਤ, ਪੰਡਤ। ਉਹ ਪੰਡਤ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ, ਇੱਕ ਵਾਰੀ ਆਹ ਮੁੰਡੇ ਦਾ ਹੌਸਲਾ ਵਧਾਇਓ। ਵਾਹ, ਜੱਗੂ ਸੈਦੋ ਵਾਲੀਆ ਇਸ ਲਈ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀਆਂ ਵਿਚਕਾਰ ਧਾਵਾ ਬੋਲ ਦਿੱਤਾ ਹੈ। ਰੰਗਲੇ ਪੰਜਾਬ ਦੀ ਰੰਗਲੀ ਧਰਤੀ, ਅਮਰਗੜ੍ਹ ਕਲੇਰਾਂ ਦਾ ਮੇਲਾ ਮੇਰੇ ਪੰਜਾਬੀ ਵੀਰੋ। ਉਹ ਕਹਿੰਦੇ ਸੋਨਾ ਬਾਂਦਰ ਡੋੜੀਆ ਤੇ ਜੱਗੂ ਸੈਦੋਵਾਲ ਪੜਾਕੇ ਪੈ ਗਏ, ਹਟ ਜਾ ਪਾਸੇ। ਦੇਖੀ ਵੀ ਨੌਜਵਾਨ, ਇਹ ਨੰਬਰ ਕਹਿੰਦੇ ਰੇਡਰ ਦਾ।
ਨੰਬਰ ਕਹਿੰਦੇ ਰੇਡਰ ਦਾ ਬਣੀ ਹਾਫ ਹੈ।
ਲੋ ਵੀ ਦੋਸਤੋ, ਇਸ ਮੈਚ ਦਾ ਹਾਫ ਸਮਾਂ ਹੋ ਗਿਆ। ਹਾਫ ਸਮੇਂ ਦੇ ਵਿੱਚ ਖੀਰਾਂ ਵਾਲੀ ਦੇ ਸਾਢੇ ਗਿਆਰਾਂ ਪੁਆਇੰਟ ਨੇ ਔਰ ਮੀਰਪੁਰ ਦੇ ਬਾਰਾਂ ਪੁਆਇੰਟ ਨੇ, ਪਰ ਇੱਕ ਪੁਆਇੰਟ ਜਿਹੜਾ ਹੋਲਡ ਸੀ ਉਹ ਵੀ ਮੀਰਪੁਰ ਨੂੰ ਦੇ ਦਿੱਤਾ ਗਿਆ ਹੈ। ਇਸ ਕਰਕੇ ਤੇਰਾਂ ਪੁਆਇੰਟ ਮੀਰਪੁਰ ਦੇ ਹੋ ਗਏ ਨੇ। ਤੁਹਾਨੂੰ ਹੁਣ ਤੱਕ ਦਾ ਮੈਚ ਕਿਹੋ ਜਿਹਾ ਲੱਗਾ ਜਰੂਰ ਦੱਸਿਓ। ਅਗਰ ਵਧੀਆ ਲੱਗਿਆ ਤਾਂ ਲਾਈਕ ਵਾਲੇ ਬਟਨ ਤੇ ਕਲਿੱਕ ਕਰਨਾ ਨਹੀਂ ਭੁੱਲਣਾ। ਇੰਜੋਏ ਕਰੋ ਬਾਕੀ ਦਾ ਮੈਚ।
ਪਾਸੇ ਬਦਲੇ ਗਏ। ਪਹਿਲੀ ਕਬੱਡੀ ਹਾਫ ਤੋਂ ਬਾਅਦ ਮੀਰਪੁਰ ਵਾਲੇ ਦੀ ਪੈ ਗਈ। ਚੱਕ ਲਾ ਮਾਈਕ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਇੱਧਰ ਕਹਿੰਦੇ ਪਿੰਦੂ ਰੇਡ ਪਾਉਣ ਦੇ ਲਈ ਵਧਿਆ ਹੋਇਆ। ਇਹ ਕਹਿੰਦੇ ਦੁਤਾਲ ਪਿੰਡ ਦਾ, ਇਹਦੇ ਚਰਚੇ ਕਹਿੰਦੇ ਯੂਰਪ ਦੇ ਵਿੱਚ ਵੀ ਹੋਇਆ। ਓਏ ਆ ਕਹਿੰਦੇ ਭਜਾ ਭਜਾ ਕੇ ਆਓ ਰੇਡਰਾਂ ਦੇ ਲੱਕ ਫੜਦਾ ਇਹ ਜੋਧਾ ਸੁਰਖਪੁਰੀਆ ਇਸ ਵੇਲੇ ਬੱਲੇ ਬੱਲੇ ਕਰਵਾ ਗਿਆ। ਹੜੀ ਪੰਡਤ ਕਹਿੰਦੇ ਬੋਲੋ ਵਾਲਿਆ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਕਿ ਭਾਈ ਦੇ ਕੁੱਤਿਆਂ ਦੀ ਜਾਤ ਹੋਣਗੇ, ਕੱਢਦੇ ਆ ਗਾਲ ਜਿਹੜੇ ਸੱਕੀ ਭੈਣ ਤੋਂ, ਜਿਹਨੇ ਪਿਓ ਦੀ ਦਾੜੀ ਨੂੰ ਹੱਥ ਪਾ ਲਿਆ। ਓਏ ਗੱਡਾ ਖੜਾ ਹੋ ਜੇ ਨੂੰ ਪੁੱਤ ਕਹਿਣ ਨੂੰ ਟੋਮ ਸ਼ੋਮ ਗਲੀਆਂ 'ਚ ਬੜੇ ਫਿਰਦੇ, ਪਰ ਜੰਮਣੇ ਨਹੀਂ ਮਾਣ ਕਿਤੇ ਛਿੰਦੇ ਸੋਹਣਿਆ। ਮਾਵਾਂ ਦੀ ਜੋ ਛਾਤੀ ਵਿੱਚੋਂ ਓਏ ਮਿਲਦੀ ਦਲੇਰੀ ਪੈਕਟਾਂ ਦੇ ਦੁੱਧ ਕਦੋਂ
ਹੋ ਦਿੰਦੇ ਸੋਹਣਿਆ। ਕੀ ਬਣ ਗਿਆ, ਕੀ ਬਣ ਗਿਆ, ਕੀ ਬਣ ਗਿਆ? ਹੋ ਕਬੱਡੀ, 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 ਪ੍ਰਵੀਨ ਮਿਰਜ਼ਾਪੁਰੀਏ ਦਾ ਜੱਫਾ ਪੰਡਤ ਨੂੰ। ਹਾਏ ਲੱਗ ਗਿਆ ਮੇਰੇ ਵੀਰੋ। ਉਧਰ ਜਿਹੜੀ ਖੀਰਾਵਾਲ ਦੀ ਟੀਮ ਹੈ, ਸਾਡੇ ਸਤਿਕਾਰਯੋਗ ਬਾਈ ਬਲਸ਼ੇਰ ਲੀਲਾ ਮੇਘ ਸਿੰਘ ਕੈਨੇਡਾ, ਨੀਨਾ ਲੀਹਾ ਕੈਨੇਡਾ ਤੇ ਮਾਲਵਾ ਕਲੱਬ ਬੈਲਜੀਅਮ ਵਾਲੇ ਵੀਰਾਂ ਨੇ ਸਪਾਂਸਰ ਕੀਤੀ ਹੈ। ਬਹੁਤ ਵੱਡਾ ਧੰਨਵਾਦ ਹੈ ਅਮਰੀਕ ਬਾਈ।
ਆਓ ਸਾਹਮਣੇ ਕਹਿੰਦੇ ਸੁਖਮਣ, ਇਧਰ ਕਹਿੰਦੇ ਸੱਤੂ ਕਲੇਰ ਹੋਣੀ, ਬਾਈ ਸੱਤੂ ਹੋਣੀ ਵੀਰ ਨੇ ਸਾਡੇ, ਧੰਨਵਾਦ ਆ ਵੱਡੇ ਭਰਾਵਾਂ ਦਾ, ਮਿਲ ਕੇ ਵੱਡਾ ਉਪਰਾਲਾ ਅੱਜ ਇਸ ਮੇਲੇ ਦੇ ਲਈ ਹੈ। ਆਓ ਸਾਹਮਣੇ ਕੌਡੀ ਪੈਂਦੀ ਹੈ, ਆਓ ਦੁਨੀਆ ਵੇਂਹਦੀ ਹੈ ਮੇਰੇ ਮਿੱਤਰੋ, ਆਓ ਖੀਰਾ ਵਾਲੀਆ, ਪਰ ਆਹ ਕਹਿੰਦੇ ਕਿੰਨਾ ਦਾ ਕਮਾਲ ਹੋਵੇਗਾ। ਆਓ ਬਾਬੇ ਤਰਸੇਮ ਸਿੰਘ ਦਾ ਪੋਤਰਾ ਇੱਕ ਤਗੜੇ ਨੰਬਰ ਦਾ ਵਾਅਦਾ ਕਰ ਗਿਆ ਮੁੰਡਾ ਆਪਣੀ ਟੀਮ ਨੇ। ਓ ਰਿੰਕੂ ਗਰੰਟੀ ਆ ਗਿਆ।
ਆਓ ਰਿੰਕੂ ਖਰੈਂਟੀ ਆ ਗਿਆ। ਉਧਰੋਂ ਕਹਿੰਦੇ ਕੁੱਕੂ ਗਰੇਵਾਲ ਵੀ ਵਿਸ਼ੇਸ਼ ਤੌਰ ਤੇ ਵੱਡਾ ਭਰਾ ਆਇਆ ਹੋਇਆ ਹੈ, ਮੰਗੀ ਖਾਨਪੁਰ ਜੀ। ਆਓ ਕਹਿੰਦੇ ਨਾਲ ਬੱਬੂ ਕਲੇਰ, ਹਰਵਿੰਦਰ ਬਾਈ ਖਾਨਪੁਰ ਤੇ ਲਾਲੀ ਖਾਨਪੁਰ ਵਿਸ਼ੇਸ਼ ਤੌਰ ਤੇ ਵੱਡੇ ਯੋਗਦਾਨ ਰਿੰਕੂ ਖਰੈਂਟੀ ਵਾਲੇ ਦੀ ਕਬੱਡੀ ਤੇ। ਦੂਸਰੇ ਬੰਨੇ ਜੀਤਾ, ਜੀਤਾ, ਹੁਣ ਜੀਤਾ ਤੇ ਨਹੀਂ ਸਨੀ ਆ ਖੀਰਾ ਵਾਲੀ ਆ ਮੇਰੇ ਵੀਰੋ। ਨੰਬਰ ਕਹਿੰਦੇ ਰੇਡਰ ਦਾ ਰਿੰਕੂ ਖਰੈਂਟੀ ਵਾਲੇ ਨੇ ਜੋੜ ਦਿੱਤਾ ਹੈ।
ਆਓ ਸਾਹਮਣੇ ਕਹਿੰਦੇ ਰਿੰਕੂ, ਰਿੰਕੂ ਨੇ ਨੰਬਰ ਜੋੜ ਦਿੱਤਾ ਹੈ। ਉਧਰ ਫਿਕਰ ਪੈ ਗਿਆ, ਪਤਾ ਲੱਗ ਗਿਆ ਜੱਗੀ ਨੂੰ, ਉਧਰ ਮੁੜ ਮੁੜ ਕੇ ਹੁਣ ਤੇ ਬੁਲਟ ਹੀ ਆਊ ਮੇਰੇ ਮਿੱਤਰੋ, ਹੁਣ ਤੇ ਕਹਿੰਦੇ ਬੁਲਟ ਹੀ ਆਊ ਮੇਰੇ ਮਿੱਤਰੋ। ਆਓ ਸਾਹਮਣੇ,
ਹੁਣ ਤੇ ਤੁੱਗ ਤੋਗੀ ਆਊ, ਪਰ ਦੂਸਰੇ ਬੰਨੇ ਕਬੱਡੀ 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 ਜਗਮਾਲ ਵਾਲੀ ਪਿੰਡ ਹੈ। ਪੂਰੇ ਨੇ ਕੋਸ਼ਿਸ਼ ਕਰੀ ਜੱਫਾ ਲਾਉਣ ਦੇ, ਪਰ ਨੰਬਰ ਮੇਰੇ ਵੀਰੇ ਉਹ ਧਾਵੀ ਦੇ ਹਿੱਸੇ ਹੈ। ਨੰਬਰ ਰੇਡਰ ਦਾ, ਜੱਗੂ ਸੈਂਟੋ ਵਾਲੇ ਅਮਰੀਕ ਬਾਈ।
ਆਓ ਸਾਹਮਣੇ ਕਹਿੰਦੇ ਜੱਗੂ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸੈਦੋਵਾਲ ਪਿੰਡ ਹੈ ਜਿਹੜਾ ਕਹਿੰਦੇ ਕਪੂਰਥਲਾ ਮੇਰੇ ਮਿੱਤਰੋ, ਵੱਡਾ ਮੇਲਾ ਕਰਾ ਕੇ ਹਟੇ ਆ ਮੁੰਡੇ, ਪਲੇਅਰਾਂ ਨੂੰ ਨਵੇਂ ਪ੍ਰੀਤ ਟਰੈਕਟਰ ਦੇ ਪਏ, ਪਰ ਅੱਜ ਕਹਿੰਦੇ ਕੌਣ ਜਿੱਤੂ? ਅਮਰਗੜ੍ਹ ਕਲੇਰਾਂ ਦੀ ਧਰਤੀ ਇੱਕ ਵਾਰੀ ਟੁੱਟਿਆ ਮਾਫ ਤੇ ਦੂਜੀ ਵਾਰੀ ਸਿੱਟ ਟੁੱਟਿਆ, ਫਿਰ ਕਿਵੇਂ ਗੱਲਾਂ ਔਖੀਆਂ ਹੁੰਦੀਆਂ। ਆਓ ਸਾਹਮਣੇ ਨੰਬਰ ਮੁੰਡੇ ਨੇ ਜੋੜ ਦਿੱਤਾ। ਆ ਕਹਿੰਦੇ ਦੁੱਲਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਆਓ ਸਾਹਮਣੇ ਚਾਰ ਬੁਲਟ ਦੀ ਇੱਕ ਸੋਚ ਵਧੀਆ, ਕਹਿੰਦਾ ਬਾਈ ਡਰ ਕੇ ਦਿਨ ਨਹੀਂ ਲੰਘਦੇ, ਸਿੱਧਾ ਹਿੱਕ 'ਚ ਵੱਜੋ, ਜਿਵੇਂ ਧਨੌਲੇ ਵਾਲਾ ਕਾਲਾ ਕਹਿੰਦਾ ਹੁੰਦਾ ਵੀ ਪੱਕੀ ਕੰਧ 'ਚ ਕਿੱਲ ਟਿਕਾ ਕੇ ਠੋਕਿਆ ਹੋਵੇ, ਫਿਰ ਪਛਤਾਉਣ ਦੀ ਲੋੜ ਨਹੀਂ ਪੈਂਦੀ। ਆਓ ਫਿਰ ਪਛਤਾਉਣ ਦੀ ਲੋੜ ਨਹੀਂ ਪੈਂਦੀ। ਆਓ ਨੰਬਰ ਕਹਿੰਦੇ ਰੇਡਰ ਦਾ, ਸ਼ੀਲੂ ਦੁਨੀਆ ਨੂੰ ਦੋ ਹੱਥ ਵਿਖਾਉਣੇ ਪੈਣੇ ਆ। ਇਹਨਾਂ ਨੇ ਕਹਿ ਦੇਣਾ ਇਹ ਬਈ ਸ਼ੀਲੂ ਸ਼ੀਲੂ ਲਾਈ ਤੇ ਸ਼ੀਲੂ ਨੇ ਡੱਕਾ ਨਹੀਂ ਤੋੜਿਆ। ਉਹ ਪਿੰਦੂ ਆ ਗਿਆ।
ਆਓ ਕਹਿੰਦੇ ਪਿੰਦੂ ਆ ਗਿਆ ਦਤਾਲ ਵਾਲਾ ਤੇ ਦੂਸਰੇ ਬੰਨੇ ਜੋਧਾ ਸੁਰਖਪੁਰੀਆ। ਆਓ ਕਬੱਡੀ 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 ਕਬੱਡੀ, ਆਓ ਕਬੱਡੀ, ਆਓ ਕਬੱਡੀ, ਆਓ ਪਿੰਦੂ। ਉਹ ਦੇਖਿਓ ਨੌਜਵਾਨਾ, ਦੇਖਿਓ ਨੌਜਵਾਨਾ, ਪਿਆਰ ਨਾਲ ਸੁਣਿਆ, ਬਾਬਾ ਮਿਹਰ ਕਰੇ,
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀ ਇਹਨਾਂ ਮੁੰਡਿਆਂ ਦੇ ਉੱਪਰ।
ਕੈਮਰੇ ਵਾਲੇ ਮੁੰਡਿਆਂ ਤੋਂ ਬੇਨਤੀ ਹੈ ਵੱਡੇ ਬਾਈ, ਕੋਈ ਵੀ ਕੈਮਰਾ ਮੁੰਡੇ ਤੇ ਨਾ ਕਰਿਓ।
ਮੇਲਾ ਬੁਲਟ ਆ ਗਿਆ ਮੇਰੇ ਵੀਰੋ, ਖੀਰਾ ਵਾਲੇ ਆ। ਇਸ ਲਈ ਤਿਆਰ ਹੋ ਜਾ ਸ਼ੀਲੂ, ਓਏ ਦੁਨੀਆ ਚਾਹੁੰਦੀ ਆ ਸ਼ੀਲੂ, ਦੁਨੀਆ ਚਾਹੁੰਦੀ ਆ ਸ਼ੀਲੂ ਸ਼ੀਲੂ ਹੋਣੀ ਚਾਹੀਦੀ ਆ। ਖੀਰਾ ਵਾਲੀਆ ਹਰਮਨ ਬੋਲਟ ਤੇ ਸ਼ੀਲੂ ਛੇੜ ਲਿਆ ਭਰਿੰਡਾ ਵਾਲਾ ਖੱਖਰ, ਓਏ ਛੇੜ ਲਿਆ ਭਰਿੰਡਾ ਵਾਲਾ ਖੱਖਰ, ਹੁਣ ਵੇਖੀ ਜਾਂਦੀ ਆ। ਆਹ ਕਬੱਡੀ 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 ਬੁਲਟ ਖੀਰਾ ਵਾਲੀਆ ਸ਼ੀਲੂ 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 ਖੀਰਾ ਵਾਲੀਆ ਸ਼ੀਲੂ, ਆਹ ਬੁਲਟ।
ਹੋਰ ਕਬੱਡੀ ਓਏ ਤਾੜੀ, ਮੈਂ ਕਿਸੇ ਗੱਲ ਨੂੰ ਹੀ ਆਖਿਆ ਸੀ ਵੀ ਪਤੰਦਰ ਮੋੜ ਮੋੜ ਭੇਜਦੇ ਆ ਬੁਲਟ ਨੂੰ, ਉਹ ਪਤੰਦਰ ਮੋੜ ਮੋੜ ਭੇਜਦੇ ਆ ਬੁਲਟ ਨੂੰ, ਉਹ ਮੋੜ ਮੋੜ ਭੇਜਦੇ ਆ ਬੁਲਟ ਨੂੰ। ਓ ਜੱਗੂ ਸੈਦੋ ਵਾਲਾ ਆ ਗਿਆ।
ਓ ਜੱਗੂ ਆ ਗਿਆ ਸੈਦੋਵਾਲੀਆ, ਪ੍ਰੀਤ ਟਰੈਕਟਰ ਦਿੱਤੇ ਸੈਦੋਵਾਲ ਪਿੰਡ ਵਿੱਚ। ਉਹ ਕਹਿੰਦੇ ਕਬੱਡੀ ਜੱਗੂ ਸੈਦੋਵਾਲ ਦੀ ਮੇਰੇ ਵੀਡੀਓ। ਲੈ ਵੀ ਯੋਧਿਆ ਸੋਨਿਆ ਜੀਤਿਆ ਤਲਵੰਡੀ ਚੌਧਰੀਆਂ ਵਾਲਿਆ, ਪਰ ਜੱਗੂ ਮੇਰੇ ਵੀਡੀਓ ਨੰਬਰ ਲੈ ਕੇ ਵਾਪਸ ਆਪਣੀ ਟੀਮ ਦੇ ਲਈ। ਵਾਹ ਵੀ ਵਾਹ। ਲੈ ਵੀ ਅਮਰੀਕ ਚੱਕ ਲਾ ਮੈਂ ਇੱਕ ਦੁੱਲੇ ਦੀ ਕਬੱਡੀ।
ਆਓ ਸਾਹਮਣੇ ਕਹਿੰਦੇ ਦੁੱਲੇ ਦੀ ਕਬੱਡੀ ਪੈਣ ਲੱਗੀ ਹੈ। ਇਹ ਕਹਿੰਦੇ ਖੀਰਾਂ ਵਾਲੀਆਂ ਰੇਡ ਪਾ ਰਹੀ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਦੁੱਲਾ ਇਸ ਵੇਲੇ, ਆਓ ਖੀਰਾਂ ਵਾਲੀ ਪਿੰਡ ਦਾ ਕਬੱਡੀ ਪਾ ਰਿਹਾ ਹੈ। ਇਹ ਫਿਰ ਚਾਰੇ ਚਾਰੇ ਪਿਆਰ ਨੇ, ਹੁਣ ਕੌਣ ਬੱਲੇ ਬੱਲੇ ਕਰਵਾਵੇਗਾ? ਆਓ ਚੋਟੀ ਦਾ ਮੇਲਾ ਮੇਰੇ ਮਿੱਤਰੋ, ਆਓ ਧਰਤੀ ਕਹਿੰਦੇ ਅਮਰਗੜ੍ਹ ਕਲੇਰਾ ਦੀ, ਇਹ ਵੱਡਾ ਨਹੀਂ, ਇਹ ਬੜਾ ਵੱਡਾ ਮੇਲਾ ਚੱਲਦਾ। ਆਓ ਸਾਰੇ ਹੀ ਸੱਦ ਲਿਆ ਮੇਰੇ ਮਿੱਤਰੋ, ਜਿਨ੍ਹਾਂ ਦੀ ਮੰਗ ਸੀ, ਜਿਨ੍ਹਾਂ ਦਾ ਕਰੇਜ਼ ਸੀ, ਉਹ ਜਿਨ੍ਹਾਂ ਨੂੰ ਲੋਕ ਚਾਹੁੰਦੇ ਸੀ, ਅੱਜ ਕਲੇਰਾਂ ਦੇ ਵਿੱਚ ਕਹਿੰਦੇ ਸਾਰੇ ਹੀ ਉਹ ਸਾਰੇ ਹੀ ਸੱਦ ਲਿਆ। ਇਹ ਫਿਰ ਕਹਿੰਦੇ ਰਿੰਕੂ ਖਰੇਟੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇਹ ਵੀ ਕਹਿੰਦੇ ਬਾਹਲਾ ਪਤੰਦਰ ਭੈੜਾ। ਇਹ ਪਰ ਜੋਰਾ ਕਹਿੰਦਾ ਬਾਈ ਇੱਕ ਵਾਰੀ ਕਹਿ ਦੇ, ਉਹ ਜੇ ਕੋਈ ਟਾਈਮ ਪੁੱਛੇ ਤਾਂ ਕਹਿ ਦੇ ਸਾਡਾ ਹੀ ਆ। ਉਹ ਜੇ ਕੋਈ ਟਾਈਮ ਪੁੱਛੇ ਤਾਂ ਕਹਿ ਦੇ ਸਾਡਾ ਹੀ ਆ। ਉਹ ਜੋਧੇ ਦੇ ਬੱਲੇ ਬੱਲੇ ਕਰਵਾਤੀ ਹੈ। ਅਗਲੀ ਕਬੱਡੀ ਦੀਪੂ।
ਆਓ bullet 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 Sheelu ਪਹਿਲਾਂ ਭੱਜ ਗਿਆ ਸੀ। ਓਏ ਸ਼ੀਲੂ ਇਹਨੂੰ ਫੜ ਕੇ ਵੇਖ, ਇਹਦੇ ਚ ਕੀ ਭਰਿਆ ਚੰਦਰਿਆ, ਇਹਦੇ ਵਿੱਚ ਬਾਹਲਾ ਕੁਛ ਭਰਿਆ। ਇਹ ਖੀਰਾ ਵਾਲੀਆ ਬੁਲਟ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਆਓ ਛੇੜ ਲਿਆ, ਆਓ ਛੇੜ ਲਿਆ ਚੰਦਰੇ।
ਏ ਕਬੱਡੀ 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 ਕਬੱਡੀ, ਇੱਕ ਤਾਰਾ ਵੱਜਦਾ ਵੇ ਰਾਂਝਣਾ, ਬੱਲੇ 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 ਬੱਲੇ, ਓਏ ਤਾੜੀ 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 ਤਾੜੀ, ਓਏ ਆਇਆ ਸਵਾਦ, ਓਏ ਭੰਗੜਾ ਪੈਂਦਾ, ਓਏ ਤਾੜਾ ਵੱਜਦਾ, ਅੱਜ ਲੁਧਿਆਣਾ ਨੱਚਦਾ, ਅੱਜ ਲੁਧਿਆਣਾ ਨੱਚਦਾ। ਉਹ ਦੇਖੋ ਭੰਗੜਾ ਪੈਂਦਾ, ਦੁਨੀਆ ਦੁਨੀਆ ਖੁਸ਼ ਹੈ। ਓ ਪਿੰਦੂ ਆ ਗਿਆ।
ਓ ਕਹਿੰਦੇ ਦਤਾਲ ਵਾਲਾ ਪਿੰਦੂ ਆ ਗਿਆ ਮੇਰੇ ਪੰਜਾਬੀ ਵੀਰੋ, ਚਾਰ ਜਾਫੀ ਤਿਆਰ ਨੇ, ਹੁਣ ਵੇਖੋ ਕਿਹੜਾ ਫੜਦਾ ਇਹਨੂੰ। ਫੜ ਓਏ ਸ਼ਨੀ ਖੀਰਾ ਵਾਲੀਆ। ਉਹ ਕਹਿੰਦੇ ਨੌਜਵਾਨ ਕੋਸ਼ਿਸ਼ ਕਰਦਾ ਹੋਇਆ, ਜੀਤਾ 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 ਤੇ ਪਿੰਦੂ, ਪਿੰਦੂ ਤੇ ਜੀਤਾ, ਆਹ ਤਲਵੰਡੀ ਚੌਧਰੀਆਂ ਵਾਲਾ ਜੀਤਾ, ਪਰ ਨੰਬਰ ਪਿੰਦੂ ਦਾ, ਨੰਬਰ ਰੇਡਰ ਦੇ ਹਿੱਸੇ ਮੀਰਪੁਰ ਦੀ ਟੀਮ ਦਾ। ਦੁੱਲਾ ਆ ਗਿਆ ਬਾਈ।
ਆਓ ਸਾਹਮਣੇ ਦੁੱਲਾ ਆ ਗਿਆ ਮੇਰਾ ਮਿੱਤਰੋ। ਆਓ ਦੁੱਲੇ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਤਾਊ ਤੀਨ ਪੰਜ ਮਤ ਕਰਿਓ, ਗੋਡੇ ਨੀਚੇ ਧਰ ਲੂਗਾ। ਅੱਜ ਕਹਿੰਦੇ ਉਹ ਗੱਲਾਂ ਬੜੀਆਂ ਨਹੀਂ, ਪਰ ਦੇਖਾਂਗੇ ਕਹਿੰਦੇ ਦੁੱਲੇ ਦੀ ਰੇਡ ਪੈਂਦੀ ਹੈ। ਪ੍ਰਵੀਨ ਵਰਗੇ, ਆਓ ਪੱਟੇ ਮਲ ਏਕਮ ਵਰਗੇ, ਬੂਰੇ ਵਰਗੇ, ਤੇ ਨਾਲ ਕਹਿੰਦੇ ਟਿੰਕੂ ਬਲਹਾਰਾ। ਉਹ ਵੱਡੇ ਮੱਲ ਕਬੱਡੀ ਦੇ ਸੱਜੇ ਖੱਬੇ ਉੱਤੇ ਥੱਲੇ, ਉਹ ਭੱਜ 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 ਭੱਜ, ਮਾਪੇ ਨਹੀਂ ਮੰਨਦੇ। ਲੈ ਜਾ ਮੱਲੋ ਜੋਰੀ, ਮਾਪੇ ਨਹੀਂ ਮੰਨਦੇ। ਹੁਣ ਕੀ ਹੈ ਵੀ ਇਹ ਮੈਚ ਦੁਬਾਰਾ ਟੀਵੀ ਤੇ ਵਿਖਾਇਆ ਜਾਵੇਗਾ। ਬਾਈ ਵਾਹ, ਅਗਲੀ ਰੇਡ ਬੋਲ ਵੀਰ ਦੇ।
ਆਓ ਜੱਗੂ ਆ ਗਿਆ ਮੇਰੇ ਵੀਰੋ, ਔਲਖਾਂ ਵਾਲਾ ਲਵ ਆਇਆ ਹੋਇਆ, ਵੱਡਾ ਭਰਾ ਸਾਡਾ, ਬੜਾ ਸਮਾਜ ਸੇਵੀ ਵੀਰ ਹੈ, ਛੋਟੀ ਉਮਰ ਹੈ ਲਵ ਦੀ। ਤੇ ਉਧਰ ਕੀ ਇਸ਼ਾਰਾ ਹੈ, ਸੋਨੇ ਨੇ ਜੱਫਾ ਲਾਇਆ ਹੈ, ਬੰਦ ਡੋੜ ਵਾਲੇ ਸੋਨੇ ਨੇ ਜੱਫਾ ਲਾ ਦਿੱਤਾ, ਜੱਗੂ ਫੜ ਲਿਆ। ਕਬੱਡੀ ਦੁੱਲੇ ਦੀ,
ਆਓ ਦੁੱਲੇ ਦੀ ਕਬੱਡੀ ਪੈ ਰਹੀ ਹੈ। ਉਧਰ ਦੀਪ ਢੱਡਰੀਆਂ, ਧੋਨੀ ਮੀਨੀਆ, ਗੁਰਜੀਤ ਨੰਗੜ, ਚੈਲਾ ਧੂੜਕੋਟ। ਸੋਨੇ ਦੇ ਜੱਫਿਆਂ ਦੇ ਪੰਜ ਹਜ਼ਾਰ, ਉਹ ਪੰਜ ਹਜ਼ਾਰ ਦਿੱਤਾ ਜਾਵੇਗਾ। ਮਾਨ ਨੂੰ ਬੜਾ ਫਿਕਰ ਹੋਣਾ, ਪਰ ਕਹਿੰਦੇ ਅੱਜ ਦੁੱਖ ਟੁੱਟ ਗਏ, ਆਹ ਦੁੱਖ ਟੁੱਟ ਗਏ ਇਹ। ਪਰ ਕਹਿੰਦੇ ਪ੍ਰਵੀਨ ਬੁਲਟ, ਬੁਲਟ, ਪਰ ਬੁਲਟ ਨਹੀਂ, ਇਹ ਦੁੱਲਾ, ਇਹ ਦੁੱਲਾ, ਇਹ ਦੁੱਲਾ।
ਦੁੱਲਾ
ਗਰਾਰੀ ਤੇ ਉਹਦੇ ਤੇ ਅੜਦੀ ਹੈ, ਗਰਾਰੀ ਤੇ ਬਾਬੇ ਤਰਸੇਮ ਸਿੰਘ ਦੇ
ਪੋਤੇ ਤੇ ਅੜਦੀ ਹੈ। ਆਓ ਸਾਹਮਣੇ ਕਹਿੰਦੇ ਦਤਾਲ ਵਾਲਾ ਆ ਗਿਆ ਮੇਰੇ ਵੀਰੋ, ਪਿੰਦੂ ਦਤਾਲ ਵਾਲਾ। ਇਸ ਵੇਲੇ ਕਹਿੰਦੇ ਚਾਰ ਜਾਫੀ ਤਿਆਰ ਹੈ, ਇੱਕ ਪਾਸੇ ਯੋਧਾ, ਦੂਸਰੇ ਬੰਨੇ ਜੀਤਾ, ਨਾਲੇ ਵਿਚਾਲੇ ਸੋਨਾ, ਤੇ ਸੋਨੇ ਦੇ ਨਾਲ ਸਨੀ ਹੈ, ਖੀਰਾਂ ਵਾਲੀ ਹੈ। ਉਹ ਪੜਾਕੇ ਪੈਣਗੇ, ਓਏ ਪੜਾਕੇ ਪੈਣਗੇ, ਓਏ ਟੱਚ ਹੋ ਗਿਆ ਤੇ ਨੰਬਰ ਰੇਡਰ ਦਾ ਜੈਲੇ ਬਾਈ, ਨੰਬਰ ਧਾਵੀ ਦਾ, ਨੰਬਰ ਪਿੰਦੂ ਦਾ।
ਆਓ ਹਨੀ ਪੰਡਤ ਕਹਿੰਦੇ ਬੁੱਲੋ ਵਾਲੀਆ ਮੇਰੇ ਮਿੱਤਰੋ, ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਉਧਰ ਕਹਿੰਦੇ ਮਾਨ ਦੇ ਵੀਰ ਨੇ Kulwinder Sandhu, Harsh Canada, Happy Canada, Karan Canada, Harmeet Rai, Satinder Kamal Kalgarh, Kulwinder Sandhu, Lovely Jatpura, ਇਹ ਵੀਰ ਨੇ ਸਾਡੇ।
ਸ਼ੀਲੂ।
ਪਰ ਮਾਨ ਦੀ ਸੋਚ ਵਾਕਈ ਦਿਲੋਂ ਦੁਆਵਾਂ ਨੇ, ਪਰ ਕਹਿੰਦੇ ਕੋਈ ਇਸ਼ੂ ਨਹੀਂ ਚੱਲਦਾ, ਮੈਚ ਆਪਾਂ ਖਰਾਬ।
ਨਹੀਂ ਕਰਦਾ, ਪਰ ਇਹ ਸੋਚ ਕਿਸੇ ਕਿਸੇ ਦੀ ਹੁੰਦੀ ਆ। ਆ ਵੀਰ ਖੜੇ ਨੇ ਸਮਝਣ ਵਾਲੇ, ਆ ਸਮਝਣ ਵਾਲੇ, ਇਹ ਦਿਲੋਂ ਦੁਆਵਾਂ ਨੇ ਭਰਾਵਾਂ ਦੇ ਲਈ। ਇੱਧਰ ਕੌਡੀ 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 ਕੌਡੀ, ਵਾਹ ਗੱਭਰੂ ਹੈ ਤੂੰ, ਰਾਹ ਸਾਡੇ ਅਗਿਆਰ ਧਰੇ, ਅਸੀਂ ਤੁਰ ਪਏ ਨੰਗੇ ਪੈਰ ਕੁੜੇ। ਤੂੰ ਵਸਦੀ ਰਹਿ ਜੇ ਹਾੜ ਦੀਏ, ਤੇਰਾ ਛੱਡ ਜਾਂਦੇ ਆ ਸ਼ਹਿਰ ਕੁੜੇ। ਓਏ ਆ ਗਿਆ,
ਓਏ ਆ ਗਿਆ ਦੁੱਗ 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 ਬੁਲਟ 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 ਦੀ ਕੀਮਤ ਵੀ ਦੋ ਲੱਖ ਤੋਂ ਸ਼ੁਰੂ ਹੁੰਦੀ ਹੈ ਖੋਸੇ ਕੋਟਲੇ ਵਾਲੇ ਹੁਣ ਤੇ, ਪਰ ਬੁਲਟ ਨਹੀਂ ਹੁਣ ਤੇ ਪੰਡਤ, ਓਏ ਹੁਣ ਤੇ ਪੰਡਤ, ਓਏ ਹੁਣ ਤੇ ਹਨੀ ਪੰਡਤ ਕਬੱਡੀ ਪਾਉਣ ਦੇ ਲਈ ਵੱਧ ਗਿਆ। ਉਹ ਸਾਹਮਣੇ ਪ੍ਰਵੀਨ ਮਿਰਜ਼ਾਪੁਰੀਆ ਘੇਰਦਾ ਪੰਡਤ ਤੇ ਪ੍ਰਵੀਨ, ਪ੍ਰਵੀਨ ਤੇ ਪੰਡਤ ਹੋ ਗਈ, ਪੰਡਤ ਤੇ ਪ੍ਰਵੀਨ, ਪ੍ਰਵੀਨ ਤੇ ਪੰਡਤ। ਹਾਏ।
ਆਓ ਸਾਹਮਣੇ ਆ ਭੰਗੜੇ ਨੇ। ਮੈਂ ਕਹਿਣ ਲੱਗਾ ਸੀ ਕੁਛ ਕਰਾਉਣਗੇ।
ਖੁਸ਼ ਕਰਾਉਣਗੇ।
ਮਿੱਤਰੋ, ਹੁਣੇ ਮੈਚ ਹੋ ਗਿਆ ਸਮਾਪਤ। ਹੁਣ ਤੱਕ ਪੁਆਇੰਟਾਂ ਦੀ ਜੇ ਗੱਲ ਕਰੀ ਜਾਵੇ, ਮੈਂ ਤੁਹਾਨੂੰ ਦੱਸਾਂ ਕਿ ਇਹਦੇ ਵਿੱਚੋਂ ਜਿਹੜੀ ਟੀਮ ਖੀਰਾਂ ਵਾਲੀ ਦੀ ਹੈ ਉਹ ਜਿੱਤ ਗਈ ਹੈ। ਖੀਰਾਂ ਵਾਲੀ ਦੇ ਚੌਵੀ, ਮਤਲਬ ਸਾਢੇ ਚੌਵੀ ਪੁਆਇੰਟ ਨੇ ਔਰ ਮੀਰਪੁਰ ਦੇ ਇੱਕੀ ਪੁਆਇੰਟ ਜਿਹੜੇ ਰਹੇ ਨੇ ਇਸ ਮੈਚ ਦੇ ਵਿੱਚ। ਤੁਹਾਨੂੰ ਇਹ ਮੈਚ ਕਿਹੋ ਜਿਹਾ ਲੱਗਿਆ, ਜਰੂਰ ਦੱਸਿਓ। ਇਹ ਉਹ ਮੈਚ ਨੇ ਜਿਹੜੇ ਅਸੀਂ ਤੁਹਾਡੇ ਲਈ ਸ਼ਾਰਟ ਲਿਸਟ ਕੀਤੇ ਨੇ, ਇਹਨਾਂ ਨੂੰ ਤੁਸੀਂ ਦੇਖ ਸਕਦੇ ਹੋ। ਜੇਕਰ ਬਿਨਾਂ ਸਬਸਕ੍ਰਾਈਬ ਕੀਤੇ ਇਸ ਮੈਚ ਨੂੰ ਦੇਖਿਆ ਤਾਂ ਇਹ ਸਬਸਕ੍ਰਾਈਬ ਵਾਲਾ ਜਿਹੜਾ ਬਟਨ ਤੁਹਾਡੇ ਸਾਹਮਣੇ ਆ ਰਿਹਾ, ਇਹਨੂੰ ਕਲਿੱਕ ਕਰਕੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਸਕਦੇ ਹੋ। ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਹੋਰ ਬਹੁਤ ਸਾਰੇ ਮੈਚ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ।